ਪਹਿਲੀ ਗੱਲ ਤਾਂ ਇਹ ਹੈ, ਜਦੋਂ ਬੰਦੇ 'ਤੇ ਦੁੱਖ ਹੁੰਦਾ ਵਾ ਉਦੋਂ ਹੀ ਉਹ ਜੁੜਦਾ ਬਾਣੀ ਨਾਲ। ਅਤੇ ਮੈਨੂੰ ਲੱਗਦਾ ਮੈਂ ਪਹਿਲਾਂ ਘੱਟ ਪਾਠ ਕੀਤਾ ਸੀਗਾ, ਕਦੇ ਕਰਦੀ ਸੀ, ਕਦੇ ਕਦੇ ਨਹੀਂ ਕਰਦੀ ਸੀ, ਪਰ ਜਦੋਂ ਤੋਂ ਇੱਥੇ ਆਉਣ ਲੱਗਿਆਂਗੇ ਪਾਠ ਕਰਨਾ ਸ਼ੁਰੂ ਕਰ ਦਿੱਤਾ, ਚੌਪਈ ਸਾਹਿਬ, ਜਪਜੀ ਸਾਹਿਬ, ਗੁਟਕੇ ਨੂੰ ਨਹੀਂ ਸੀ ਹੱਥ ਲਾਇਆ ਗਾ, ਪਾਠ ਕਰਨ ਲੱਗ ਗਏ, ਗੁਰਬਾਣੀ ਨਾਲ ਜੁੜਨ ਲੱਗ ਗਏ। ਜਦੋਂ ਕਿਸੇ ਦਾ ਦੁੱਖ ਟੁੱਟਦਾ ਵਾ ਫਿਰ ਉਹਦਾ ਵਿਸ਼ਵਾਸ ਬਣ ਜਾਂਦਾ ਵਾ ਵੀ ਇੱਥੇ ਹੈ ਕੁਛ।
ਸੁਣਿਆ ਸੀ, ਕਹਿੰਦੇ ਨੇ ਕਿ ਚੁਪਹਿਰਾ ਸਾਹਿਬ ਕੱਟਣ ਦੇ ਨਾਲ ਦੁੱਖ ਕੱਟੇ ਜਾਂਦੇ ਨੇ। ਅਸੀਂ ਬਾਬਾ ਦੀਪ ਸਿੰਘ ਸਿੰਘ ਜੀ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਸਾਡੇ ਜਿਹੜੇ ਦੁੱਖ ਨੇ, ਸਾਰੀ ਸੰਗਤ ਜੋ ਵੀ ਇੱਥੇ ਚੁਪਹਿਰਾ ਸਾਹਿਬ ਕੱਟਣ ਆਈ ਆ, ਉਹਨਾਂ ਦੇ ਦੁੱਖ ਜਿਹੜੇ ਆ ਕੱਟੇ ਜਾਣ।
ਹਾਂਜੀ, ਕਦੋਂ ਤੋਂ ਤੁਸੀਂ ਇੱਥੇ ਆ ਰਹੇ ਹੋ?
ਦੋ ਸਾਲ ਹੋ ਗਏ ਸਾਨੂੰ ਆਉਂਦਿਆਂ ਨੂੰ।
ਚੁਪਹਿਰਾ ਸਾਹਿਬ ਕਿਹੜੀ ਕਿਹੜੀ ਆਪਣੀ ਵਿਸ਼ ਪੂਰੀ ਹੋਈ ਹੈ?
ਹਾਂਜੀ। ਹਾਂਜੀ। ਮੇਰੇ ਹਸਬੈਂਡ ਨੂੰ ਬ੍ਰੇਨ ਸਟ੍ਰੋਕ ਹੋਇਆ ਸੀਗਾ ਦੋ ਹਜ਼ਾਰ ਤੇਈ ਦੇ ਵਿੱਚ, ਅਤੇ ਉਸ ਤੋਂ ਬਾਅਦ 'ਚ ਮੈਨੂੰ ਮੇਰੀ ਫਰੈਂਡ ਨੇ ਦੱਸਿਆ ਸੀਗਾ ਇਹਨੂੰ ਤੂੰ ਚੁਪਹਿਰਾ ਕੱਟਿਆ ਕਰ, ਤਕਲੀਫਾਂ ਦੂਰ ਹੋਣਗੀਆਂ। ਉਹ ਤੋਂ ਬਾਅਦ 'ਚ ਹੁਣ ਮੇਰੇ ਹਸਬੈਂਡ ਕੰਮ 'ਤੇ ਵੀ ਜਾਂਦੇ ਨੇਗੇ, ਬਹੁਤ ਜ਼ਿਆਦਾ ਪਰਮਾਤਮਾ ਦੀ ਕਿਰਪਾ ਹੈਗੀ। ਹਾਂਜੀ।
ਮਤਲਬ ਲਗਾਤਾਰ ਰੂਟੀਨ ਸਿਰ ਹੀ ਤੁਸੀਂ ਬੁੱਧਵਾਰ ਨੂੰ ਆਉਂਦੇ ਹੋ?
ਰੂਟੀਨ 'ਚ ਹੀ ਆਉਂਦੇ ਹਾਂ ਕਿ ਕਦੇ ਕਦੇ ਹੋ ਜਾਂਦਾ ਵੀ ਨਹੀਂ ਵੀ ਆਇਆ ਜਾਂਦਾ ਹੈਗਾ ਗਾ ਘਰ ਦੇ ਕੰਮਾਂ ਕਰਕੇ, ਅਤੇ ਨਹੀਂ ਤਾਂ ਰੂਟੀਨ 'ਚ ਹੀ ਆਉਂਦੇ ਆਂਗੇ। ਹਾਂਜੀ।
ਜਦੋਂ ਇੱਥੇ ਤੁਸੀਂ ਪਹਿਲਾਂ ਨਹੀਂ ਸੀ ਆਉਂਦੇ, ਉਦਾਂ ਉਦੋਂ ਤੇ ਆਉਣ ਦੇ ਬਾਅਦ ਕਿੱਦਾਂ ਦਾ, ਕਿੰਨਾ ਕੁ ਡਿਫਰੈਂਟ ਆ?
ਬਾਣੀ ਨਾਲ ਜ਼ਿਆਦਾ ਜੁੜੇ ਆਂਗੇ। ਪਹਿਲੀ ਗੱਲ ਤਾਂ ਇਹ ਹੈ, ਜਦੋਂ ਬੰਦੇ 'ਤੇ ਦੁੱਖ ਹੁੰਦਾ ਵਾ ਉਦੋਂ ਹੀ ਉਹ ਜੁੜਦਾ ਬਾਣੀ ਨਾਲ। ਅਤੇ ਮੈਨੂੰ ਲੱਗਦਾ ਮੈਂ ਪਹਿਲਾਂ ਘੱਟ ਪਾਠ ਕੀਤਾ ਸੀਗਾ, ਕਦੇ ਕਰਦੀ ਸੀ, ਕਦੇ ਕਦੇ ਨਹੀਂ ਕਰਦੀ ਸੀ, ਪਰ ਜਦੋਂ ਤੋਂ ਇੱਥੇ ਆਉਣ ਲੱਗਿਆਂਗੇ ਪਾਠ ਕਰਨਾ ਸ਼ੁਰੂ ਕਰ ਦਿੱਤਾ, ਚੌਪਈ ਸਾਹਿਬ, ਜਪਜੀ ਸਾਹਿਬ, ਗੁਟਕੇ ਨੂੰ ਨਹੀਂ ਸੀ ਹੱਥ ਲਾਇਆ ਗਾ, ਪਾਠ ਕਰਨ ਲੱਗ ਗਏ, ਗੁਰਬਾਣੀ ਨਾਲ ਜੁੜਨ ਲੱਗ ਗਏ। ਜਦੋਂ ਕਿਸੇ ਦਾ ਦੁੱਖ ਟੁੱਟਦਾ ਵਾ ਫਿਰ ਉਹਦਾ ਵਿਸ਼ਵਾਸ ਬਣ ਜਾਂਦਾ ਵਾ ਵੀ ਇੱਥੇ ਹੈ ਕੁਛ।
ਯਾਨੀ ਕਿ ਜਦੋਂ ਦਾ ਦੁੱਖ ਆਇਆ ਉਸ ਤੋਂ ਬਾਅਦ ਲੜ ਪੱਕਾ ਫੜ ਲਿਆ ਬਾਬਾ ਜੀ।
ਗੁਰਬਾਣੀ ਦੇ ਵਿੱਚ ਹੈ, ਗੁਰਬਾਣੀ ਦੇ ਵਿੱਚ ਹੈ। ਮੈਂ ਡਿਪਰੈਸ਼ਨ 'ਚ ਚਲੀ ਗਈ ਸੀ ਕਿਉਂਕਿ ਤੁਹਾਨੂੰ ਪਤਾ ਹੀ ਆ ਘਰ ਦੇ ਵਿੱਚ ਜਿਹੜਾ ਕਮਾਉਣ ਵਾਲਾ ਜੇ ਉਹੀ ਬੈਠ ਜਾਵੇ ਤਾਂ ਕਿੰਨਾ ਹੁੰਦਾ ਵਾ। ਅਤੇ ਮੇਰਾ ਡਿਪਰੈਸ਼ਨ ਵੀ ਇੱਥੋਂ ਹੀ ਦੂਰ ਹੋਇਆ। ਮੈਂ ਸੋਚਿਆ ਸੀਗਾ ਵੀ ਮੈਂ ਦਵਾਈ ਨਹੀਂ ਖਾਣੀ, ਜੇ ਮੈਂ ਗੋਲੀਆਂ ਲੱਗ ਗਈਆਂ ਮੈਨੂੰ ਤਾਂ ਫਿਰ ਮੈਂ ਦਵਾਈਆਂ ਜੋਗੀ ਰਹਿ ਜੂੰਗੀ। ਅਤੇ ਮੈਂ ਇੱਕ ਵੀ ਇੱਕ ਦਿਨ ਇੱਕ ਗੋਲੀ ਖਾਧੀ ਹੈਗੀ, ਮੁੜ ਕੇ ਮੈਂ ਕੋਈ ਗੋਲੀ ਨਹੀਂ ਡਿਪਰੈਸ਼ਨ ਦੀ ਖਾਧੀ ਹੈਗੀ। ਅਤੇ ਬਸ ਬਾਣੀ ਦੇ ਵੱਲ ਹੀ ਵਿਸ਼ਵਾਸ ਹੈਗਾ ਮੇਰਾ। ਹਾਂਜੀ।
ਵਾਹਿਗੁਰੂ ਫਤਿਹ ਜੀ। ਇੱਥੇ ਸੰਗਤ ਦੀ ਮੋਹ ਮਨੋਕਾਮਨਾ ਪੂਰੀਆਂ ਹੁੰਦੀਆਂ, ਜੋ ਵੀ ਸ਼ਰਧਾ ਨਾਲ ਆਉਂਦੇ ਆ ਉਹਦੀ ਮਨੋਕਾਮਨਾ ਪੂਰੀ। ਇੱਥੇ ਸੁੱਖ ਸ਼ਾਂਤੀ, ਘਰ ਪਰਿਵਾਰ ਸਭ ਸੁੱਖ ਸ਼ਾਂਤੀ ਮਿਲਦੀ ਹੈ।
ਤੁਹਾਨੂੰ ਕਿੰਨਾ ਟਾਈਮ ਹੋ ਗਿਆ ਇੱਥੇ ਆਉਂਦਿਆਂ ਨੂੰ?
ਇੱਥੇ ਅੱਠ ਨੌ ਸਾਲ ਹੋ ਗਏ।
ਅੱਠ ਨੌ ਸਾਲ
ਹਾਂਜੀ, ਹੁਣ
ਲਗਾਤਾਰ ਹੀ ਆਉਂਦੇ ਰੂਟੀਨ ਸਰ?
ਲਗਾਤਾਰ ਹੁਣ ਹਟੇ ਆ ਜੀ। ਹਾਂ, ਹੁਣ ਹੁਣ ਇੱਥੋਂ ਥੋੜ੍ਹਾ ਜਿਹਾ ਬਿਮਾਰ ਹੋ ਗਏ ਸੀਗੇ, ਇਸ ਕਰਕੇ ਹਟ ਗਏ। ਨੌ ਸਾਲ ਇੱਥੇ ਗੁਰਦੁਆਰੇ ਸੇਵਾ ਕੀਤੀ ਆ। ਬਹੁਤ ਸੰਗਤ ਆਉਂਦੀ ਹੈ, ਮਨੋਕਾਮਨਾ ਪੂਰੀਆਂ ਹੁੰਦੀਆਂ ਸਭ ਦੀਆਂ, ਜੋ ਵੀ ਸ਼ਰਧਾ ਨਾਲ ਆਉਂਦਾ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਇਹ ਬਾਬਾ ਦੀਪ ਸਿੰਘ ਜੀ ਗੁਰਦੁਆਰੇ ਤੇ ਬਹੁਤ ਜ਼ਿਆਦਾ ਇਹਦੀ ਅ, ਮਾਨਤਾ ਵਾ ਜੀ। ਮੈਂ ਅੱਜ ਪਹਿਲੀ ਵਾਰ ਲੁਧਿਆਣੇ ਤੋਂ ਹੀ ਹਾਂ, ਮੈਂ ਹੈਬੋਵਾਲ ਤੋਂ ਪਹਿਲੀ ਵਾਰ ਮੈਂ ਆਇਆ ਵਾਂ ਤੇ ਇੱਥੇ ਬਹੁਤ ਜ਼ਿਆਦਾ ਰਸ਼ ਆ ਤੇ ਸਾਰਿਆਂ 'ਚ ਉਤਸ਼ਾਹ ਦਾ ਵਾ ਕਿ ਇੱਥੇ ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਤੇ ਮੈਂ ਵੀ ਅੱਜ ਆਇਆ ਮੱਥਾ ਟੇਕਣ, ਮੈਂ ਕਿਹਾ ਬਾਬਾ ਜੀ ਦੇ ਮੱਥਾ ਟੇਕ ਦਈਏ ਤੇ ਪਰਮਾਤਮਾ ਨੂੰ, ਬਾਬਾ ਜੀ ਨੂੰ ਇਹੀ ਦੁਆ ਕਰਦਾ ਕਿ ਸਾਰਿਆਂ ਨੂੰ ਇੱਥੇ ਸਾਰਿਆਂ ਦੀਆਂ ਅੰਤਾਂ ਪੂਰੀਆਂ ਕਰਨ। ਤੇ ਜੈ ਬਾਬੇ ਦੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਫ਼ਤੇ 'ਚ ਮੈਨੂੰ ਟਾਈਮ ਮਿਲਦਾ ਨਾ, ਇੱਕ ਦੋ ਵਾਰੀ ਲਾਜ਼ਮੀ ਆਈਦਾ ਜਾਣਾ। ਹਾਂ, ਇਹਨੂੰ ਸ਼ਾਂਤ ਆ ਅਬਦੁੱਲਾਪੁਰ ਬਸਤੀ ਦਾ।
ਅੱਛਾ, ਜਿੱਦਾਂ ਮਤਲਬ ਅਹ, ਬਾਕੀ ਲੋਕਾਂ ਦੀਆਂ ਕਈ ਵਿਸ਼ੇਸ ਪੂਰੀਆਂ ਹੋਈਆਂ, ਤੁਹਾਡੀ ਵੀ ਹੋਈ ਹੈ?
ਮੰਨਤਾਂ ਪੂਰੀਆਂ ਹੋਣਗੀਆਂ ਜੀ, ਹੋਣਗੀਆਂ, ਕਿਉਂ ਨਹੀਂ, ਜੇ ਆਪਾਂ ਸੱਚੇ ਦਿਲੋਂ ਆਵਾਂਗੇ।
ਹੂੰ।
ਹਾਂਜੀ।
ਤੇ ਅਕਸਰ ਆਉਂਦੇ ਹੋ ਤੁਸੀਂ, ਹਰੇਕ ਬੁੱਧਵਾਰ ਆਉਂਦੇ ਹੋ ਜਾਂ ਐਤਵਾਰ ਆਉਂਦੇ ਹੋ?
ਨਹੀਂ, ਇਹ ਹਫ਼ਤੇ 'ਚ ਇੱਕ ਵਾਰੀ, ਜਿਹੜਾ ਮਰ ਜਿਹੜਾ ਮਰਜ਼ੀ ਦਿਨ ਆ ਜਾਏ।
ਅੱਛਾ।
ਹਾਂ, ਫਿਰ ਫਿਰ ਆਪਣੇ ਕੰਮ ਤੇ ਵੀ ਜਾਣਾ ਹੁੰਦਾ। ਹਾਂਜੀ।
ਕਿਉਂਕਿ ਇੰਨਾ ਮਨ ਉਦਾਸ ਹੋ ਜਾਂਦਾ, ਇੰਨਾ ਪਿਆਰ ਹੁੰਦਾ ਬਾਬਾ ਜੀ ਨਾਲ ਕਿ ਮੈਂ ਕਹਿੰਦੀ ਹਾਂ ਸ਼ੁਕਰ ਹੈ ਮਹਾਰਾਜ ਦਾ, ਬਹੁਤ ਵੱਡੀ ਸਾਡੀ ਚੰਗੀ ਕਿਸਮਤ ਹੈ ਜਿਹੜੇ ਅਸੀਂ ਗੁਰੂ ਮਹਾਰਾਜ ਚਰਨਾਂ ਨਾਲ ਜੁੜੇ ਹਾਂ। ਇਸ ਤੋਂ ਵੱਡੇ ਭਾਗ ਹੋਰ ਕੀ ਹੋਣੇ ਨੇ? ਜੋ ਮੰਗਿਆ ਗੁਰੂ ਤੋਂ ਮਿਲਦਾ, ਜੋ ਆਪਣੇ ਆਪ ਦੇ ਰਿਹਾ ਉਹ ਦੇਗਾ, ਬਸ ਕੋਈ ਕਮੀ ਨਹੀਂ ਆ। ਉਹਨਾਂ ਨੇ ਇੱਥੋਂ ਤੱਕ ਪਹੁੰਚਾ, ਸਾਡੀ ਕੋਈ ਔਕਾਤ ਨਹੀਂ ਸੀ। ਬਸ ਬਸ ਇੰਨਾ ਹੀ ਬੋਲ ਸਕਦਾ। ਹਾਂਜੀ, ਸਾਨੂੰ ਤਾਂ ਵੈਸੇ ਪ- ਚਾਰ ਪੰਜ ਸਾਲ ਹੋ ਗਏ ਸਾਨੂੰ ਆਉਂਦਿਆਂ ਨੂੰ। ਰੈਗੂਲਰ ਮੇਰੀ ਬੇਟੀ ਆਉਂਦੀ ਆ ਹਰ ਰੋਜ਼ ਪੰਜ ਸਾਲ ਤੋਂ। ਮੈਂ ਬੁੱਧਵਾਰ ਆਉਂਦੀ, ਹੁਣ ਆਪਾਂ ਦਰਸ਼ਨ ਕਰ ਲੈਂਦੇ, ਮਹਾਰਾਜ ਕਰਾਂਦਾ ਤਾਂ ਕਰ ਲੈਂਦੇ, ਬਸ। ਹੋਰ ਬਸ ਉਹਦੇ ਤੇ ਇਹੀ ਹੈ, ਨਾਲ ਜੋੜੀ ਰੱਖੇ ਸਾਨੂੰ, ਬਸ ਕੁਛ ਨਹੀਂ ਚਾਹੀਦਾ ਦੁਨੀਆ ਦਾ, ਬਹੁਤ ਮਿਲਿਆ ਮਹਾਰਾਜ ਨੇ ਦਿੱਤਾ, ਸ਼ੁਕਰ ਹੈ।
ਸਾਨੂੰ ਦੋ ਮਹੀਨੇ ਹੋ ਗਏ ਆਂਦੇ। ਸਾਨੂੰ ਜਦੋਂ ਦੇ ਇੱਥੇ ਆਏ ਹੋਏ ਨਾ, ਉਦੋਂ ਦੀ ਨਾ ਬਹੁਤ ਸ਼ਾਂਤੀ ਮਿਲਦੀ ਹੈ ਮਨ ਨੂੰ ਆ ਕੇ। ਸਭ ਕੁਝ ਮਿਲਿਆ ਬਾਬਾ ਜੀ ਨੇ। ਛੇ ਮਹੀਨੇ ਹੋ ਗਏ ਆ ਸਾਨੂੰ ਆਂਦਿਆਂ ਨੂੰ। ਹਾਂਜੀ।
ਹਰੇਕ ਬੁੱਧਵਾਰ ਆਉਂਦੇ ਹੋ?
ਹਾਂਜੀ, ਹਰ ਬੁੱਧਵਾਰ ਆ ਕੇ ਸੇਵਾ ਕਰੀਦੀ ਜੀ ਅਸੀਂ। ਹਾਂਜੀ, ਬਹੁਤ ਕਿਰਪਾ ਹੈ ਬਾਬਾ ਜੀ ਦੀ। ਮਨ ਨੂੰ ਮਤਲਬ ਇੰਨੀ ਮਤਲਬ ਇੰਨਾ ਗੁੱਸਾ ਚੜਦਾ ਹੁੰਦਾ, ਜਦੋਂ ਦੇ ਬਾਬਾ ਜੀ ਦੇ ਦਰ ਤੇ ਆਉਣ ਲੱਗੇ ਮਨ ਨੂੰ ਸ਼ਾਂਤੀ ਬਹੁਤ ਮਿਲਦੀ ਹੈ। ਸਾਨੂੰ ਇੰਨੀ ਹੋ ਜਾਂਦੀ ਖੁਸ਼ੀ ਕਿ ਅਸੀਂ ਬੁੱਧਵਾਰ ਨੂੰ ਜਾਣਾ ਹੀ ਜਾਣਾ ਹੈ। ਅਸੀਂ ਹਰ ਵਾਰ ਖੁਸ਼ੀ ਆ ਜਾਂਦੇ, ਇੱਥੇ ਪਹੁੰਚ ਜਾਂਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਬਾਬਾ ਦੀਪ ਸਿੰਘ ਜੀ ਗੁਰਦੁਆਰਾ ਸਾਹਿਬ 'ਚ ਪਹੁੰਚੀ ਹਾਂ। ਮੈਨੂੰ ਇੱਥੇ ਸੰਗਤਾਂ ਦਾ ਇਕੱਠ ਦੇਖ ਕੇ ਤੇ ਚੁਪਹਿਰਾ ਸਾਹਿਬ ਦੇ ਵਿੱਚ ਆ ਕੇ ਮੇਰੇ ਮਨ ਨੂੰ ਬੜੀ ਸ਼ਾਂਤੀ ਮਿਲੀ ਤੇ ਇੱਕ ਤਰ੍ਹਾਂ ਦਾ ਮੈਨੂੰ ਬਹੁਤ ਹੀ ਜ਼ਿਆਦਾ ਖੁਸ਼ੀ ਮਿਲੀ ਇੱਥੇ ਆ ਕੇ ਕਿ ਲੋਕਾਂ ਦਾ ਆਪਾਂ ਜਿੱਦਾਂ ਕਹਿ ਦਿੰਦੇ ਕਿ ਅੱਜ ਕੱਲ੍ਹ ਬਿਜੀ ਸ਼ਡਿਊਲ ਦੇ ਵਿੱਚ ਵੀ ਲੋਕ ਜਿਹੜੇ ਆ ਅੱਜ ਕੱਲ੍ਹ ਆਪਣਾ ਟਾਈਮ ਕੱਢ ਕੇ ਚੁਪਹਿਰਾ ਸਾਹਿਬ ਕੱਟਣ ਆਉਂਦੇ ਆ। ਸੁਣਿਆ ਸੀ, ਕਹਿੰਦੇ ਨੇ ਕਿ ਚੁਪਹਿਰਾ ਸਾਹਿਬ ਕੱਟਣ ਦੇ ਨਾਲ ਦੁੱਖ ਕੱਟੇ ਜਾਂਦੇ ਨੇ। ਅਸੀਂ ਬਾਬਾ ਦੀਪ ਸਿੰਘ ਸਿੰਘ ਜੀ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਸਾਡੇ ਜਿਹੜੇ ਦੁੱਖ ਨੇ, ਸਾਰੀ ਸੰਗਤ ਜੋ ਵੀ ਇੱਥੇ ਚੁਪਹਿਰਾ ਸਾਹਿਬ ਕੱਟਣ ਆਈ ਆ, ਉਹਨਾਂ ਦੇ ਦੁੱਖ ਜਿਹੜੇ ਆ ਉਹ ਕੱਟੇ ਜਾਣ। ਇੱਥੇ ਕ- ਸੰਗਤਾਂ ਦਾ ਇਕੱਠ ਦੇਖ ਕੇ ਬਹੁਤ ਹੀ ਜ਼ਿਆਦਾ ਮਨ ਨੂੰ ਸ਼ਾਂਤੀ ਮਿਲਦੀ ਹੈ ਤੇ ਸਕੂਨ ਮਿਲਦਾ ਆ ਕਿ ਅੱਜ ਵੀ ਸਾਡਾ ਜੋ ਸਿੱਖ ਸਮਾਜ ਹੈ, ਜੋ ਸਾਡਾ ਪੰਜਾਬ ਹੈ, ਉਹ ਸਾਰਾ ਜਿਹੜਾ ਆ ਸਿੱਖੀ ਦੇ ਨਾਲ ਕਿਤੇ ਨਾ ਕਿਤੇ ਆਪਣੇ ਗੁਰੂ ਸਾਹਿਬਾਨਾਂ ਦੀ ਦੇਣ ਕਰਕੇ ਜੋ ਇੱਥੇ ਪਹੁੰਚਿਆ ਹੋਇਆ, ਬਾਬਾ ਦੀਪ ਸਿੰਘ ਜੀ ਦੀ ਸ਼ਹਾਦਤ ਕਰਕੇ ਇੱਥੇ ਪਹੁੰਚਿਆ ਹੋਇਆ, ਉਹਨਾਂ ਨੂੰ ਯਾਦ ਕਰਕੇ ਚੁਪਹਿਰਾ ਸਾਹਿਬ ਕੱਟ ਰਹੇ ਨੇ। ਬਹੁਤ ਹੀ ਮਨ ਨੂੰ ਸਕੂਨ ਮਿਲ ਰਿਹਾ। ਮੈਂ ਸੰਗਤਾਂ ਨੂੰ ਕਹਿਣਾ ਚਾਹਾਂਗੀ ਕਿ ਜੋ ਹਲੇ ਤੱਕ ਇੱਥੇ ਵਿਜ਼ਿਟ ਨਹੀਂ ਕੀਤੇ, ਉਹ ਜ਼ਰੂਰ ਇੱਥੇ ਵਿਜ਼ਿਟ ਕਰੋ। ਮੈਂ ਫਸਟ ਟਾਈਮ ਇੱਥੇ ਵਿਜ਼ਿਟ ਕਰੀ ਹਾਂ ਤੇ ਮੇਰੇ ਮਨ ਨੂੰ ਬਹੁਤ ਹੀ ਸ਼ਾਂਤੀ ਮਿਲੀ ਆ ਤੇ ਮੈਨੂੰ ਜਿੰਨਾ ਟਾਈਮ ਵੀ ਹੋ ਸਕਿਆ ਮੈਂ ਇੱਥੇ ਹਮੇਸ਼ਾ ਆਇਆ ਕਰੂੰਗੀ। ਮੈਂ ਬਹੁਤ ਬਹੁਤ ਰਿਣੀ ਆ ਜਿਨ੍ਹਾਂ ਨੇ ਵੀ ਇਹ ਚੁਪਹਿਰਾ ਸਾਹਿਬ ਦੀ ਜੋ ਚਲਾਈ ਹੈ ਰੀਤ, ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਤੇ ਬਾਬਾ ਦੀਪ ਸਿੰਘ ਜੀ ਦਾ ਜਿਨ੍ਹਾਂ ਨੇ ਸਾਨੂੰ ਇੱਥੇ ਆਉਣ ਦਾ ਮੌਕਾ ਦਿੱਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।